ਹੋਰ ਵੀ ਮੰਗੇ ਹੋਰ ਹਾਜੀ ਸਾਹਿਬ ਠੀਕ ਹੈ।
ਇਹਦੇ ਪਾਸ ਖੜੀ ਹੈ ਜੀ ਉਹ।
ਬਹੁਤ ਚੰਗੀ ਮੈਂ 18 17 18 17 ਕਿਲੋ। ਹੋ ਜਾਏਗੀ ਉਹ ਨਹੀਂ ਖੁੱਲੇ ਸੇ ਵਾਲੀ ਪਿੱਛੋਂ ਥੱਲੋਂ ਬਹੁਤ ਹੈ ਨਾ।
ਠੀਕ ਹੈ ਜੀ।
ਮੁੱਲ ਦਾ 170 ਜੀ।
170 ਹੈ ਜੀ। ਹੋਣੀ
ਹੋਣੀ ਆ ਹੈ, ਆ ਹੈ ਬੱਚਾ ਲਾ ਲਓ।
ਆਏ ਆਏ
ਕਿਵੇਂ ਕਿਵੇਂ
ਆ ਤਾਂ ਹੈ।
ਹਾਂ।
ਐ ਐ ਲਾ ਲਓ।
ਹਾਂ ਹਾਂ।
ਠੀਕ ਦਾ।
ਹਾਂ ਹਾਂ ਹਾਂ।
ਬਸ ਰੇਕੀ ਦਾ ਜੀ।
ਬਹੁਤ ਚੰਗੀ ਮੈਂ।
ਉਸਕਾ ਇਹਦਾ ਮੀਨੀ ਦਾ।
ਕਹਿੰਦਾ 160 ਮੰਗਦੇ ਜੀ। ਦੋਵੇਂ ਮਈਆਂ ਖਬਰਦਾਰ ਆ, ਦੋਵੇਂ ਜੋੜਾ ਤੁਹਾਡਾ ਦੇਣ ਵਾਲਾ। 12 13 13 ਕਿਲੋ ਬੋਲਾਈਆਂ ਮਈਆਂ ਥੱਲੇ। ਦੂਜਾ ਦੂਜਾ ਸੂਆ।
ਹੁਣ ਕਿਵੇਂ ਲਾਸਟ ਦਾ?
ਤੁਸੀਂ ਦੱਸਣਾ ਮੈਨੂੰ ਵੀ ਆ।
ਐਂ ਕਹਿ ਦਿਓ ਵੀ ਐਂ ਹੋ ਜੂ ਲਾਸਟ।
ਮੀਣੀ ਦਾ 160 ਜੀ।
ਦੱਸ।
ਕਿਹੜੀ ਤੇ ਪੁੱਛਦੇ ਹੋ?
ਇਹਦਾ ਮੀਨੀ ਦਾ ਤੇ ਇਹਦਾ ਕੱਲੀ ਕੱਲੀ ਦਾ ਐਂ ਕਹਿ ਦਿਓ ਵੀ ਐਂ ਆ ਲਾਸਟ।
ਆਹ ਤਾਂ ਹੈਗਾ ਹੀ ਹੈ ਜੀ।
ਹੈਗਾ।
ਹਾਂ ਹਾਂ, ਇਹਨਾਂ ਬੱਚਾ ਲਾ ਲਓ।
ਆ
ਕਿਵੇਂ ਕਿਵੇਂ ਕਿੰਨੇ ਬਣ ਗਏ ਆਪਾਂ ਤੇ ਲਾਏ ਆ ਹੁਣ? ਤਿੰਨ ਦੇ ਬੱਚੇ ਲਾ ਲਓ ਯਾਰ ਦੋਵਾਂ ਦੇ, ਜੇ ਹਿਸਾਬ ਨਾਲ ਬਣਾ ਲਓ ਲਾਉਣੇ।
ਕਿੰਨੇ ਦੇ?
ਤਿੰਨ ਦੇ, ਤਿੰਨ ਦੇ ਜੋੜੇ ਦੇ।
ਬਾਗੇ
ਮਈਆਂ ਦੋਵੇਂ ਚੰਗੀਆਂ, ਖਾਸ ਕੰਮ ਦੀਆਂ, ਲਾਂਭਾ ਕੋਈ ਸ਼ਿਕਾਇਤ ਨਹੀਂ ਕਿਸੇ ਤਰ੍ਹਾਂ ਦੀ ਵੀ।
ਬਾਕੀ ਉਹੀ ਹੈ ਇਹ ਜਿਹੜੀ ਉਹ ਗਿੱਦੜ ਕੋਲੋਂ। ਅੱਛਾ, ਮਦਨ ਵਾਲੀ ਜਾਇਜ਼ ਕਰਕੇ ਕਹਿ ਵੀ ਐ ਹੋਣੀ ਹੈ।
ਦੋ ਦੀ ਲੈ ਜਾ।
ਨਹੀਂ।
ਹੋਰ
ਦੇਖ, ਜੇ ਤਾਂ ਕੋਈ ਉਹੋ ਜਿਹੀ ਗੱਲ ਕਰਕੇ ਕਹਿਣਾ ਵੀ ਹਾਂ ਮੰਗੇ ਆਪਾਂ ਐਂ ਕਰ ਦਈਏ, ਫਿਰ ਤਾਂ ਕੋਈ ਨੇੜੇ ਲਾ ਕੇ ਆਪਾਂ ਗੱਲ ਕਹਿ ਦਈਏ।
ਠੀਕ ਆ, ਤੋਰ ਇੱਧਰ ਤੋਰ। ਤੁਸੀਂ ਵੀ ਦੱਸੋ ਫਿਰ, ਕੋਈ ਗੱਲ ਨਹੀਂ।
ਖਿੱਚੂਗੀ ਵੀ ਤੈਨੂੰ ਲੰਮਾ ਖਿੱਚੂ ਮੈਂ।
ਨਹੀਂ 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 ਖਿੱਚਣ ਵਾਲੀ ਨਹੀਂ, ਖਿੱਚਣ ਖੁੱਚਣ ਵਾਲੀ ਨਹੀਂ।
ਫਿਰ ਤਾਂ ਕੋਈ ਉਹੋ ਜਿਹੀ ਗੱਲ ਕਹਿ, ਫਿਰ ਤਾਂ ਮੈਂ ਗੱਲ ਕਹਾਂ।
ਬੋਲੋ ਫਿਰ, ਬੋਲੋ ਤੁਸੀਂ ਦੱਸੋ। ਲੈ ਕੋਈ ਗੱਲ ਨਹੀਂ, ਤੇਰੀ ਬੋਣੀ ਕਰਨੀ ਇਸ ਤਰ੍ਹਾਂ।
ਐ ਹੋ ਜੂ।
ਨਹੀਂ ਬਾਲਾ ਤੈਨੂੰ
ਕਿਵੇਂ ਹੋ?
ਇੱਕੋ ਹੀ ਕਦਮ ਤੈਨੂੰ
ਇੱਕੋ ਯਾਰ ਮੈਂ ਤੈਨੂੰ ਦੱਸਦਾ, ਜੇ ਆਪਾਂ ਐਵੇਂ ਰੜਕ ਰੜਕਈਆ ਕਰੀ ਜਾਵਾਂਗੇ ਉਹਨਾਂ 'ਚ ਕੋਈ ਫਾਇਦਾ ਨਹੀਂ।
60 ਦੀ ਆ।
ਲੈ ਤੂੰ ਆ ਭਰਾ।
ਨਹੀਂ, ਬਾਲਾ ਬਾਲਾ ਘੱਟਾ ਮੰਗਿਆ, ਲੱਗੀ ਜਾਂਦੇ ਪੈਸੇ ਲਾਈ ਜਾਂਦੇ ਆ। ਤੈਨੂੰ ਆ ਤੰਦਾ ਨਹੀਂ ਆਪਾਂ ਕਿਸੇ ਨੂੰ ਦੱਸਦੇ ਆ, ਜਿਹੜੀ ਤੈਨੂੰ ਗੱਲ ਦੱਸੀ ਆ ਵੀ ਤੰਦੇ ਆ।
ਕਿੰਨੇ ਦੀ?
ਪਰ ਹੁਣ ਭਰਾਵਾਂ ਨਾਲ ਭਰਾਵਾਂ ਦਾ ਦੱਸੀ ਆ।
ਮੈਨੂੰ ਪਤਾ ਵੀ ਤੂੰ ਵੇਚਣੀ ਚਾਹੁੰਦਾ ਡੇਢ ਦੀ, ਮੈਨੂੰ ਪਤਾ ਵੀ।
ਨਹੀਂ ਨਹੀਂ, ਆ ਤਾਂ ਲਾਈ ਜਾਂਦੇ ਆ। ਮੈਂ ਚੰਗੀ ਆ ਤੈਨੂੰ ਸਾਂ, ਮੈਂ ਜਿੱਥੇ ਮਰਜ਼ੀ ਭੇਜ ਦੇ। ਨਹੀਂ ਨਹੀਂ ਨਹੀਂ, ਮੈਂ ਕਿਹਾ ਨਹੀਂ, ਹੁਣ ਮੇਰੇ ਦਿਲ ਦੀ ਬੁੱਝ ਗਿਆ, ਬਸ ਉੱਥੇ ਹੀ ਕਰਦੇ ਆ ਗਈ ਸਮਝ ਤੈਨੂੰ ਸਾਂ।
ਨਹੀਂ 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 ਨਹੀਂ, ਮੈਂ ਕਿਹਾ ਮੇਰੀ ਗੱਲ ਮੈਂ ਕਿਹਾ ਇੱਕ ਮਿੰਟ, ਮੈਂ ਕਿਸੇ ਨੂੰ ਰਾਹ ਨਹੀਂ ਦਿੰਦਾ, ਹੋਰ ਰਾਹ ਵੀ ਦਿੰਦਾ।
ਇੱਧਰ ਸੁਣ। ਸੁਣ ਮੇਰੀ। ਹਾਂ।
ਤੂੰ ਭਰਾ ਹੈ ਫਿਰ ਵੀ, ਬਸ ਕੋਈ ਗੱਲ ਨਹੀਂ।
ਮੈਂ ਉਹੀ ਕਹਿੰਦਾ।
ਜਾ ਅਸੀਂ ਦੋ ਜਣੇ ਆ, ਕੁਝ ਨਹੀਂ ਮਿਲਦਾ ਸਾਨੂੰ, ਤੈਨੂੰ ਪਤਾ ਹੀ ਆ ਬਾਹਰ ਮਹਿੰਗਾ ਬਹੁਤ ਕੰਮ ਆ।
ਇਹ ਯਾਰ ਜਾਂ ਤਾਂ ਰੱਖ ਲੈ ਗੱਲ ਨੂੰ।
ਮੈਂ ਤੇਰੀ ਰੱਖਦੀ ਹੁਣ, ਮੈਂ ਤੈਨੂੰ ਦੱਸੀ ਗੱਲ ਵੀ ਤੂੰ ਹੱਥ ਫੜਿਆ ਮੇਰਾ, ਫਿਰ ਵੀ ਕੋਈ ਗੱਲ ਨਹੀਂ ਐਵੇਂ।
ਨਹੀਂ, ਦੇਖ ਦੇਖ।
ਕੋਈ ਨਹੀਂ।
ਨਹੀਂ ਨਹੀਂ ਜਾਂ ਨਹੀਂ ਨਹੀਂ ਜਾਂ ਤਾਂ ਸੁਣ, ਉਰੇ ਆਓ ਜੀ, ਕੁਛ ਕਹੀ ਜਾਵੇ ਕੁਛ ਨਾ ਅਬਰ ਉਹ ਮੰਨ ਲਾ।
ਨਹੀਂ, ਮਗਰ ਮੇਰੀ ਗੱਲ
ਹਾਜੀ ਜੀ, ਤੁਸੀਂ ਵੀ ਗੱਲ ਸੁਣ ਲਓ ਪਹਿਲਾਂ, ਮੇਰੀ ਗੱਲ ਸੁਣੋ ਹਾਜੀ ਜੀ, ਗੱਲ ਸੁਣੋ, ਛੱਡੀ ਤਾਂ ਸਹੀ।
ਛੱਡ ਦੇ, ਛੱਡ ਦੇ, ਕੋਈ
ਚੱਲ, ਮੈਂ ਡਰੀ ਨਾ ਜਾਵੇ। ਉਰੇ ਆਓ ਜੀ, ਉਰੇ ਜੀ ਜੀ ਚੀਪਾ ਦਿਖਾ ਪੁੱਤ।
ਛੇ ਦੱਸ ਦੇਣਾ ਜੀ।
ਤੇ ਇੱਕ ਚਿੱਟਾ ਮਾਰ ਦੇ।
ਕੁਛ ਨਹੀਂ ਆਉਂਦਾ ਜਿੱਦਾਂ ਤੂੰ ਮਲਾਈ ਆਊਗੇ ਬਸ ਤੈਨੂੰ।
ਦੇਖ ਲਓ।
ਕੋਈ ਗੰਢ ਨਾੜ ਹੋਵੇ ਛੱਡ ਦਿਓ, ਤੈਨੂੰ ਦੱਸਦੀ ਗੱਲ।
ਉਹਦੇ ਵੀ ਤੂੰ ਕਹਿੰਦਾ ਸੀ ਥਣ ਉਹਦਾ ਅੱਧਾ ਹੀ ਨਿਕਲਿਆ।
ਉਹ ਤਾਂ ਪੱਤਰ ਵੀ ਨਿਕਲਾ।
ਹਾਂ।
ਪਰ ਇਹਦੇ ਵਿੱਚ ਇੰਨੇ ਵੀ ਕੋਈ ਹੋਵੇ ਇਨਕਾ ਲਗੇ ਇੱਕ ਲਗੇ ਕਰ ਲੋ ਯਾਰ, ਸਵਾਲ ਹੀ ਨਹੀਂ ਪੈਦਾ ਤੈਨੂੰ ਸਾਡਾ ਫਰਕ ਹੋਵੇ ਤਾਂ ਮੁੜ ਕੇ ਮੈਂ ਮੈਸ ਨਾ ਲਈ।
भाई साहब, फर्क तो निकलता ही है जिसका चीपा मतलब वो।
ਹੈਗਾ ਤਾਂ
ਨਹੀਂ ਹੈ ਨਹੀਂ, ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਹਿ ਦਿੰਦੇ ਕੋਈ ਗੱਲ ਨਹੀਂ ਆਪਾਂ ਕੋਈ ਤੇ।
ਹੈ? ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਕਿਹੜੀ ਮੱਝ ਦਾ ਸੌਦਾ ਹੈ ਜੀ?
ਇਹ ਗੱਬਣ ਮੈਂਸ ਦਾ ਹੋਇਆ ਜੀ, ਬਹੁਤ ਚੰਗੀ ਭਾਰੀ ਮੈਂਸ ਆ ਜੀ, 20 ਕਿਲੋ ਵਾਲੀ ਹੈ। ਇਧਰ ਹੋ ਜਾਓ ਦੇਸੀ।
इससे खुलवाई लो।
ਇਧਰ ਆ ਜਾਓ ਜੀ, ਇੱਧਰ ਆ ਜਾਓ, ਮਗਰ ਦੀ ਆ ਜਾਓ। ਹਾਂਜੀ, 20 ਕਿਲੋ ਦੁੱਧ ਦੀ ਗਾਰੰਟੀ ਤੇ ਹੈ ਜੀ।
ਠੀਕ ਹੈ, ਜਾਣੀ ਕਿਹੜੀ ਜਗ੍ਹਾ ਜੀ ਇਹ ਆਪਣੀ?
ਇਹ ਜਾਣੀ ਮੁਰਾਦਾਬਾਦ, ਹਰਿਆਣੇ ਤੋਂ ਆਈ ਹੈ ਜੀ, ਮਟਕਾ ਤੋਂ ਜੀ।
ਮਟਕਾ ਤੋਂ ਜੀ, ਹਰਿਆਣੇ ਤੋਂ ਜੀ।
ਜੀ ਜੀ।
ਆਪਾਂ ਖੜੀ ਕਿਹੜੀ ਮੰਡੀ ਲਈ ਅੱਜ?
ਇਹ Dabwali ਆ ਜੀ।
Dabwali.
ਹਾਂਜੀ।
ਹਰ ਐਤਵਾਰ ਜੀ?
ਹਰ ਐਤਵਾਰ Dabwali ਲੱਗਦੀ ਹੈ ਜੀ।
ਠੀਕ ਹੈ।
ਬਹੁਤ ਚੰਗੀ ਮੈਂਸ ਆ ਜੀ, ਪਹਿਲਾਂ ਵੀ ਇਹਨਾਂ ਤੋਂ ਇੱਕ ਮੈਂਸ ਲਈ ਸੀ।
ਠੀਕ ਹੈ ਜੀ।
ਸਾਡੇ ਆ ਹਾਜੀ ਜੀ ਬੁੱਢੇ ਹੋ ਚੁੱਕੇ ਹੈ, इन्होंने ਲੀ थी ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਨਸਲ ਦੀ ਚੰਗੀ ਮੈਂਸ ਆ ਜੀ।
ਠੀਕ ਹੈ ਜੀ।
ਬਹੁਤ ਖਰੀ। ਇੱਕ ਵੀਰ ਕਹਿ ਦਿੰਦੇ ਆ ਵੀ ਤੁਸੀਂ ਸੌਦਾ ਜੱਗਰ ਕਰੋ ਵੀ ਦੱਸੋ ਕਿੰਨੇ ਦਾ ਹੋਇਆ, ਉਹ ਅਸੀਂ ਤਾਂ ਨਹੀਂ ਦੱਸ ਸਕਦੇ, ਅੱਗੇ ਇਹਨਾਂ ਨੇ ਵੇਚਣੀਆਂ ਹੁੰਦੀਆਂ।
ਠੀਕ, ਹਾਂ, ਕਮੈਂਟ ਕਾਫੀ ਆਉਂਦੇ ਆ ਜੀ।
ਹਾਂਜੀ, ਜਿਹੜੇ ਕਮੈਂਟ ਕਰਦੇ ਆ ਭਾਈ ਸਾਹਿਬ, ਉਹਨਾਂ ਨੂੰ ਦੱਸ ਦਿਓ ਵੀ ਸਾਡੀ ਮਜਬੂਰੀ ਆ, ਇਹਨਾਂ ਨੇ ਅੱਗੇ ਜਾ ਕੇ ਵੇਚਣੀ ਹੁੰਦੀ ਆ। ਜੇ ਪੜਦਾ ਨਹੀਂ ਹੁੰਦਾ ਤਾਂ ਫਿਰ ਅੱਗੇ ਇਹਨਾਂ ਦੀ ਫਿਰ ਮਹਿੰਗੀ ਨਹੀਂ ਵਿਕਦੀ, ਸਸਤੀ ਵਿਕਦੀ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੱਥ ਮਾਰੀ ਬਸ।
ਕਿਉਂ ਕਰਦਾ? ਇੱਧਰ ਉੱਠ ਕੇ ਕਹਿ ਵੀ ਕੀ ਕਹਿਣਾ ਜਾਂ ਕਹਿ।
ਬਸ ਇਹਨੂੰ ਹਾਜੀ ਛੋਟੀ ਨਹੀਂ, ਦੂਧ ਥੱਲੇ ਚਵਾਈ ਡੇਂਗੇ ਦੀ ਹੈ ਬਸ, ਆਪਾਂ ਕਿਹੜਾ ਕੁਛ।
ਦੱਸ। ਯਾਰ ਹੈ ਯਾਰ ਕੋਈ ਗੱਲ ਇਹਦੀ।
तेरे सामने कहता हाथी लिया, देखिए ना डंगी।
ਕਿਤਨੇ ਕਾ ਲਿਆ?
40 ਦਾ।
ਨਹੀਂ।
ਉਹ ਪੈਸੇ ਗਿਣਦਾ, ਨਾਲੇ ਉਹਨੂੰ ਪੰਜੀ ਦਿੱਤੀ ਨਹੀਂ, ਮਗਰਲੀ ਮੈਂਸ ਦੇ 20,000 ਦਿੱਤਾ।
ਜਿਵੇਂ ਲਗਾਈ ਛੋਟੀ ਹੈ, ਕੋਈ ਸੋਹਣੀ ਹੋਵੇ ਬਣਦੀ ਤਣਦੀ ਤੇ ਫਿਰ ਉਹ ਛੋਟੀ ਦਾ ਕਿਆ ਹੈ?
छोटी तो भाई छोटी है, बड़ी बड़ी है, तो बड़ा काम है।
नहीं नहीं, उतनी ही कम कर जाती है, उतनी ही कम कर जाती है। हाँ, सवाल क्यों नहीं?
ਅੱਧ ਲੱਗੀ ਜਾਂਦੇ।
मंडी का खर्चा ज्यादा है।
ਕੀ ਕਹਿ ਕੇ ਖੁਸ਼ ਆ?
ਹੈ?
ਕੀ ਕਹਿ ਕੇ ਖੁਸ਼ ਆ?
ਤੂੰ ਦੱਸਣਾ।
ਗਾਹਕ ਨਾ ਤੋੜ, ਜਾਂ ਤਾਂ ਐਂ ਕਹਦੇ ਵੀ ਇਹ ਲੈ ਜਾ, ਨਹੀਂ ਕਹਿ ਜਾ।
ਤੈਨੂੰ ਕਿਹਾ ਬਸ।
ਓ ਯਾਰ, ਇੱਕ ਵਾਰੀ ਇਹ ਬੜੇ ਗੱਲਾਂ ਚ ਹੱਥ ਤੇ ਹੱਥ ਕਰਿਆ ਕਰ।
ਹੱਥ ਤੈਨੂੰ ਤੇਰੇ ਕਰਕੇ ਕਹਿ ਦਿੰਦੇ ਹਾਂ ਅਸੀਂ, ਹੋਰ ਹੋਰ ਨੂੰ ਕਹਿੰਦੇ ਨਹੀਂ।
ਆ ਕਹਿ। ਚੱਲ ਮੇਰੇ ਕਰਕੇ।
ਆ ਚ ਮੰਨ ਲਾ ਵੀ ਜਿਹੜਾ ਤੈਨੂੰ ਕੁਝ ਕਹਿਤਾ, ਇਹ ਹੋਰਾਂ ਨੂੰ ਕਿਸੇ ਨੂੰ ਨਹੀਂ ਕਿਹਾ।
ਮੈਨੂੰ ਕਹਿ ਵੀ ਐ ਕਹਿੰਦਾ।
ਬਸ ਤੈਨੂੰ ਕਿਹਾ।
ਕਹਿ ਮੇਰਾ ਭਾਈ ਬਣ ਕੇ ਯਾਰ, ਕੋਈ ਗੱਲ ਐ?
ਤੂੰ ਗੱਲ ਹੀ ਹੈ, ਸਹੀ ਹੈ, ਜਮਾ ਜਾਇਜ਼ ਆ।
ਨਹੀਂ, ਛੋਟੀ ਐ।
ਛੋਟੀ ਨਹੀਂ, ਥੱਲੇ ਪਲਾਟ ਵੇਖ, ਤਾਜੀ ਸੂਈ ਮੈਂ ਆ।
ਛੋਟੀ ਹੈ। ਪਲਾਟ ਤਾਂ ਦੀਂਦਾ ਨਹੀਂ, ਪਲਾਟ ਤਾਂ ਉਹਦਾ ਖੋਲੇ ਦਾ ਵੱਧ ਦੀਂਦਾ।
10 11 ਕਿਲੋ ਦੁੱਧ ਹੁਣ ਗੀਸ ਹੈ।
ਦੱਸ।
ਦੱਸਣਾ ਤੂੰ।
ਗੱਲ ਕਹਿ ਦੇ ਯਾਰ।
ਤੂੰ ਕਹਿਣਾ ਹੈ।
ਹੋਰ ਪਾ ਦਿਆਂ?
ਨਹੀਂ।
ਫੇਰ?
ਪੱਕੀ ਫੁੱਕੀ ਨਾ ਤਾਂ ਨਹੀਂ ਕੋਈ।
ਦੱਸ ਫੇਰ ਕਿੰਨੇ ਦੀ ਕਹਿਣਾ?
ਤੂੰ ਪੱਕੀ ਮੰਗ ਲਾ, ਮੈਂ ਤੈਨੂੰ ਬੱਚਾ ਛੱਡ ਦੂੰ।
इससे बढ़ती की ना ले।
ਚਲੋ ਨਾ ਲਓ ਹਾਜੀ।
तेरा माल खड़ा है यहाँ पे।
ਹਾਂ।
ਤਾਂ 15 ਦੀ ਕਰਦਾ।
है ना भैया।
ਪਰੇ ਹਟ ਜਾ, ਮੇਰੀ ਗੱਲ ਸੁਣ ਲੈ, ਬੜਾ ਬੋਲਣਾ कानों ਚ ऐसे कैसे खून निकाल देगा जी।
भाई साहब, कल से फोन करना शुरू कर दिया, दोनों कानों में खून निकाल दिया इसने।
ਛੱਡ। ਛੱਡੀ।
ਤੂੰ ਨਾ ਤੂੰ ਮੈਨੂੰ ਇੱਥੇ ਕਰਾਰ ਕਹਿ ਕੇ ਟੱਪ ਜਿਆਦਾ ਨਹੀਂ ਹੁੰਦੀ ਹੈ।
चल रहने दे, मंगे रहने दे।
ਛੱਡ ਦੇ।
ਛੱਡਤੀ ਮੈਂ।
ਲੈ ਛੱਡ।
ਮੈਂ ਆਪ ਹੀ ਛੱਡ ਦੂੰ।
ਲੈ ਛੱਡ ਇੱਕ ਮਿੰਟ।
ਹਾਂ।
ਨੇੜੇ ਨਾ ਹੋਈ ਮੈਂ ਇਸ ਦੇ, ਇਹ ਚੰਗਾ ਰਹੇਗਾ।
ਦੱਸ। ਦੱਸ ਦੇ।
ਨੇੜੇ ਨਾ ਹੋਈ, ਤੇਰੀ ਗੱਲ ਕੋ ਕਹਿ ਕੇ ਛੱਡੂੰਗਾ, ਪਰੇ ਹੋ ਜਾ।
ਦੱਸ ਦੇ ਫਿਰ ਮੈਨੂੰ, ਮੈਂ
भैया रहने दे।
ਦੱਸ ਦੇ ਮੰਗੇ।
17 ਦੀ ਕਰ।
ਨਹੀਂ ਨਹੀਂ ਨਹੀਂ।
ਓ।
ਨਹੀਂ ਨਹੀਂ ਮੰਗੇ।
ਇੱਕ ਮਿੰਟ ਛੱਡ ਦੇ।
ਛੱਡ ਦੂੰ ਮੈਂ ਬੱਚਾ।
ਛੱਡ ਦੇ, ਮੈਂ ਗਾਂ ਨੂੰ ਨੇੜੇ ਨਹੀਂ ਆਉਣਾ।
ਚਾਰ ਘਰ ਗਾ ਗਏ ਦਾ ਇੱਕ ਨਹੀਂ।
ਇਹਨੂੰ ਛੱਡੋ ਪਹਿਲਾਂ।
ਹਾਂ।
ਛੱਡ ਜਾ, ਬੈਠ ਉੱਥੇ ਜਾ ਕੇ।
ਦੱਸ।
ਓਏ ਬਹਿ ਜਾ ਚੰਗਾ।
ਨਹੀਂ ਹੋਣੀ ਫਿਰ, ਇਹ ਚਾਰ ਘਰ ਗਾ ਗਏ।
ਓਏ ਇੱਕ ਮਿੰਟ ਦਾ ਛੱਡ ਦੇ, ਇੱਕ ਮਿੰਟ ਇਹਨੂੰ ਛੱਡ।
ਨਹੀਂ ਛੱਡ ਦੂੰ।
अब हमारी तरह कोई होंगे वो।
ਆਓ ਜੀ, ਬੈਠੋ।
ਐਸੇ ਹੀ ਹੈ ਚਾਰ।
ਓ ਹਾਜੀ ਜੀ।
अब हाजी जी।
ਉਹ ਵੀ ਨਹੀਂ ਹੋਣੀ ਮੰਗਿਆ, ਪਹਿਲਾਂ ਬੱਚਾ ਛੱਡਣਾ ਜ਼ਰੂਰ ਛੱਡ ਲਾ।
18 ਦੀ।
ਨਹੀਂ ਨਹੀਂ ਨਹੀਂ, ਨਹੀਂ ਹੁੰਦੀ।
ਉੱਥੇ ਬਹਿ ਜਾ।
ਬੈਠ।
ਲੈ ਹੁਣ ਫੜਨਾ ਨਾ ਫੜ ਲਈ, ਪਕਾਈ ਨਾ ਕਰ।
ਐ ਕਰ, ਮੈਂ ਛੱਡ ਦੂੰਗਾ ਬੇਸ।
ਜਾ। ਇੱਕ ਗੱਲ ਸੁਣ।
ਹਾਂ।
ਹੁਣ ਤੂੰ ਵੀ ਬਾਹਲੀਆਂ ਗੱਲਾਂ ਕਰਨ ਨੂੰ ਜੋ ਮਰਜ਼ੀ ਕਰੀ ਜਾਈਂ, ਬੋਲੀ ਨਾ ਹੁਣ, ਉੱਥੇ ਬਹਿ ਜਾ।
ਨਹੀਂ ਨਹੀਂ ਨਹੀਂ।
ਓਏ ਮੈਂ ਗਾਰੇ ਚ ਮਾਰੂ ਧੱਕਾ।
ਉਹ ਤਾਂ ਐ ਤਾਂ ਬਣਾ ਕੇ ਦੇ ਮਾਰ।
ਪਕਾਈ ਕਰੀ ਜਾਂਦਾ।
ਇੰਨੇ ਦੀ ਹੋਣੀ ਨਹੀਂ, ਬੱਚਾ ਛੱਡਣ ਨੂੰ।
ਇੱਕ ਗੱਲ ਤਾਂ ਖੁਸ਼ ਹੋ ਕੇ ਦੇਈ, ਪਹਿਲਾਂ ਤੂੰ ਰੋਂਦੇ ਕਲਾਉਂਦੇ ਨੇ ਦਿੱਤੀ, ਉਹ ਉਵੇਂ ਜਿਵੇਂ ਮਈਆਂ ਰਹਿ ਗਈਆਂ। ਖੁਸ਼ ਹੋ ਕੇ ਦੇ, ਦੇਣੀ ਆ ਦੇ, ਨਹੀਂ ਦੇਣੀ ਨਾ ਦੇ।
ਖੁਸ਼ ਖੁਸ਼ ਹੋ ਗਈ।
ਫਿਰ ਬਹਿ ਜਾ ਹੁਣ।
ਉਹਨੇ ਦੀ ਨਹੀਂ ਹੋਣੀ।
ਅੱਜ ਤੀਜੇ ਲੋਟ ਹੋ ਗਏ।
रहने दे फिर, रहने दे।
ਬਾਜੀ ਬਸ ਹੁਣ ਨਹੀਂ ਰਹਿਣ ਤਾਂ, ਗਾਂ ਨੂੰ ਇਹਦੇ ਕੋਲੇ ਨਹੀਂ ਖੜਨਾ ਜੇ ਅੱਜ ਰਹਿਣ ਤਾਂ।
ਖੁਸ਼ ਹੋ ਕੇ।
ਖੁਸ਼।
पढ़ना है एक बार दौरे। खुश आज तक नहीं गया मैंने।
हैं?
चांदी वाली जिसके सिर पे चांद था, कहाँ पे?
ਉਹ ਧੌਂਸ ਕੇ ਜਿਹਦੇ ਥਣ ਦੋ ਧਾਰਾਂ ਸੀ। ਤੈਨੂੰ ਪੈਸੇ ਦੇਤੇ।
ਉਹ ਨਹੀਂ, ਉਹ ਜਿਹਦਾ ਗੱਲ
मैं कहता नहीं हूँ किसी से कुछ भी।
ਇਹ ਬੰਦਾ ਇਹ ਜਿਹਾ ਤਾਂ ਕਹਿੰਦਾ ਪੈਸੇ ਦੇਣੇ ਆ ਦਿਓ, ਜਦੋਂ ਆਈ ਗਈ ਚੰਗੀ ਆ ਗਈ ਮਾੜੀ ਆ ਗਈ, ਉਹ ਇੰਨਾ ਧੌਂਸਦੀ ਆ ਮੈਨੂੰ ਦੌਰਾ ਪੈ ਜਾਂਦਾ।
एक महीने फोन ना करे इससे कह दिए।
ਉਹ ਜਿਹੜੀ ਦੋ ਧਾਰਾਂ ਵਾਲੀ ਲਈ ਸੀ। ਪਾਣੀ ਪੀਣਾ ਸੀ ਭੈਣ, ਤੂੰ ਗਲਾਸ ਆ
ਪਾਣੀ ਵਾਲਾ ਗਲਾਸ।
ਚੱਕੀ ਯਾਰ ਗਲਾਸ ਇਹਦੇ ਚੋਂ ਆਪਣਾ।
ਮੁੜਦੇ ਕਿਹੜੇ ਦੇ ਦੇ ਕਿਸੇ ਨੂੰ ਚੰਗਾ ਮੁੜਦੇ।
ਅੱਧੇ ਅੱਧੇ ਫਰਕ ਸੁਣੋ, ਫਰਕ ਨਾ ਪਵੇ, ਇਹ ਭਰਾਵੀਂ ਗੱਲ ਆ। ਅੱਧੇ ਦਊਂਗਾ, ਅੱਧੇ ਤੈਨੂੰ ਅਗਲੇ ਹਫ਼ਤੇ ਦੇ। ਇਹ ਨਹੀਂ ਪਤਾ ਤੈਨੂੰ ਸਾਰੇ ਦੇ ਦਿਆਂ, ਇਹ ਨਹੀਂ ਹੈ।
ਕੋਸ਼ਿਸ਼ ਕਰੀ ਸਾਰਿਆਂ ਦੀ ਕੋਈ।
ਹਾਂ, ਆਪਾਂ ਫੇਰ
ਬਾਕੀ ਮੈਂ ਬਹੁਤ ਚੰਗੀ ਤੈਨੂੰ ਸਾਰੀ।
ਮੈਂ ਲਾਂਭਾ ਨਹੀਂ ਆਉਂਦਾ ਮੈਂ ਬਾਈ ਯਾਰ, ਪਿੰਡ ਚ ਲਈ ਮੈਂ।
ਦੇਖੋ ਦੇਖੋ, ਗੱਲ ਇਹ ਆ ਵੀ ਤੁਹਾਨੂੰ ਮਹਾਰਾਜ ਨਫਾ ਦੇ ਕੇ ਗਿਆ, ਮਾਲਕ ਨੂੰ ਵੀ ਨਫਾ ਦੇਵੇ, ਫੇਰ ਰੋਜੀ ਹੈ, ਰੋਜੀ ਨੂੰ ਰੋਜੀ ਹੈ।
ਤਿੰਨ ਦੀ ਵੀ ਵਿਚਾਰੇ।
ਹਾਂ, ਰੋਜੀ ਨੂੰ ਰੋਜੀ ਹੈ।
ਚੰਗਾ।
ਤਾਜੀ ਵਿਆਹੀ ਆ, ਪਰਸੋਂ ਉੱਥੇ ਦਾ ਵਿਆਹੀ ਆ।
ਮੈਂ ਤਾਂ ਬਾਜ਼ਾਰ ਚ ਮਾੜਾ ਮੋਟਾ
ਕਈ ਵਾਰੀ ਨਾ ਪਤਾ।
ਕਈ ਪਸ਼ੂ ਕਾੜਾ ਕੂੜਾ ਨਹੀਂ ਪੀਂਦੇ, ਕਈ ਵਾਰੀ ਹੋ ਜਾਂਦਾ। ਐਫਟੀਆਂ ਚੰਗੀਆਂ ਤਿੰਨ ਚਾਰ ਹੁਣ।
ਮੁਨਸਬੀ ਆ, ਉਹ ਤੇਰੇ ਕੋਲੇ ਵੀ ਹੋਣੀ ਚਾਹੀਦੀ ਆ, ਅਗਲੇ ਨੇ ਵੀ ਤੈਨੂੰ ਪੈਸੇ ਦੇਣੇ ਆ। ਜੇ ਤਾਂ ਆਪਾਂ ਕਿਸੇ ਗੱਲ ਤੋਂ ਜਿਹੜੀ ਮੁਨਸਬੀ ਆ ਉਹ ਰੱਖਿਆ ਕਰ, ਗਾਹਕ ਨੂੰ ਵੀ ਰੱਖਣਾ, ਮੁਨਸੀ ਜ਼ਰੂਰੀ ਆ, ਤੂੰ ਭਰਾ ਗਾ।
ਕੋਈ ਗੱਲ ਨਹੀਂ।
आओ यार, छोड़ो।